ਆ ਦੇਖਿਓ ਮਾੜਾ ਜਿਹਾ, ਫੇਰ ਕਰਦੇ ਆ ਗੱਲ ਇਹਦੇ ਬਾਰੇ।
ਵਾਂਗੂ ਨੀ ਉਠਾਉਂਦਾ, ਆਪੇ ਉੱਠਣਾ ਪੈਂਦਾ ਏ ਬੇਬੇ।
ਲੋਕ ਸਿਰਾ ਕਰਾਉਂਦੇ ਆ ਕਮੈਂਟਾਂ 'ਚ। ਪਹਿਲਾਂ ਆਹ ਵੀਡੀਓ ਦੇਖੋ, ਫੇਰ ਇਸ ਦੇ ਫਨੀ ਕਮੈਂਟ ਪੜਾਂਗੇ।
ਹੋਰ ਹੁਣ ਫੱਬਣੀ ਨੀ ਅੱਖ ਮੇਰੀ ਨੂੰ।
ਹਾਂ, ਹੁਣ ਕੱਟ ਕੇ ਤਿੰਨ ਵੀਡੀਓ ਲਾਈਆਂ ਮੈਂ। ਤੇ ਦੱਸ ਇਹ ਕੁੜੀਆਂ ਦੀ ਕੀ ਉਮਰ ਆ, ਜਵਾਕੜੀਆਂ ਹੈਗੀਆਂ ਸਾਲੀਆਂ ਕੱਲ੍ਹ ਜੰਮੀਆਂ, ਅੱਜ ਆਸ਼ਕੀ ਕਰਨ ਬਹਿ ਗਏ। ਪਹਿਲਾਂ ਤਾਂ ਨਿੱਕੇ ਹੁੰਦੇ ਵੱਡਿਆਂ ਦਾ ਵਿਆਹ ਵੇਂਹਦੇ ਸੀ, ਹੁਣ ਵੱਡੇ ਹੋ ਗਏ, ਨਿੱਕਿਆਂ ਦਾ ਵਿਆਹ ਵੇਖਾਂਗੇ। ਯਾਰ ਹੁਣ ਹਰੇਕ ਪਰਿਵਾਰ 'ਚ ਸ਼ਾਮ ਨੂੰ ਅੱਧਾ ਘੰਟਾ ਆਪਾਂ ਜਵਾਕ ਨੂੰ ਫੋਨ ਫੜਾਉਣੇ ਹੀ ਫੜਾਉਣੇ ਆ ਵੀ ਚੱਲ ਵੇਖ ਲਾ। ਤੇ ਇਹ ਮੱਲੋ ਜੋਰੀ ਮੂਹਰੇ ਆ ਜਾਂਦੇ ਆ। ਇਹ ਗੰਦ ਪਾ ਰੱਖਿਆ ਇਹਨਾਂ ਨੇ, ਇੰਨਾ ਕੁ ਗੰਦ ਪਾ ਰੱਖਿਆ, ਜਦੋਂ ਖੋਲ੍ਹ ਲਓ ਆਹੀ ਚੀਜ਼ ਮੂਹਰੇ ਆਉਂਦੀ ਹੈ। ਕੋਈ ਸਾਲੀ ਸਿਖਾਉਣ ਵਾਲੀ ਚੀਜ਼ ਤਾਂ ਮੂਹਰੇ ਆਉਂਦੀ ਹੋਈ ਨਹੀਂ ਨਾ। ਚਾਹੇ ਲੱਖ ਉਹਦੇ 'ਚ ਸੈਟਿੰਗ ਕਰਕੇ ਰੀਸਟ੍ਰਿਕਸ਼ਨ ਲਾ ਦਈਏ, ਕੁਛ ਮਰਜ਼ੀ ਕਰ ਦਈਏ, ਇਹੀ ਮੂਹਰੇ ਆਉਂਦੇ ਆ ਪਰ।